ਰੁੱਖ ਲਗਾਓ, ਵਾਤਾਵਰਨ ਬਚਾਓ, ਬਹੁਤ ਹੀ ਵਧੀਆ ਸਲੋਗਨ ਲਿਖਿਆ ਹੋਇਆ। ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ, ਤੁਸੀਂ ਦੇਖ ਰਹੇ ਹੋ Time News Punjab. ਅੱਜ ਪਹੁੰਚੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ, ਇਹਨਾਂ ਦੀ ਸਮਾਧ ਤੇ ਪਹੁੰਚੇ ਹਾਂ। ਪੰਦਰਾਂ ਅਗਸਤ ਦਾ ਦਿਨ ਹੈ। ਬੜੀ ਹੀ ਦੂਰੋਂ ਲੋਕ ਚੱਲ ਕੇ ਅੱਜ ਇੱਥੇ ਲੋਕਾਂ ਨੇ ਵਿਜ਼ਿਟ ਕੀਤਾ ਹੈ। ਬਹੁਤ ਖੂਬਸੂਰਤ ਨਜ਼ਾਰੇ ਨੂੰ ਆਪਣੀਆਂ ਅੱਖਾਂ ਦੇ ਨਾਲ ਕੈਪਚਰ ਕਰ ਰਹੇ, ਦੇਖ ਰਹੇ ਹੈ। ਬਹੁਤ ਹੀ ਅੱਜ ਖੁਸ਼ੀ ਵਾਲਾ ਦਿਨ ਹੈ ਪੰਦਰਾਂ ਅਗਸਤ ਦਾ। ਪੰਦਰਾਂ ਅਗਸਤ ਦੇ ਦਿਨ ਦੇਸ਼ ਆਜ਼ਾਦ ਹੋਇਆ ਸੀ। ਲੋਕ ਨਤਮਸਤਕ ਹੋਣ ਲਈ, ਤਸਵੀਰਾਂ ਖਿਚਾਉਣ ਲਈ, ਆਪਣੀ ਯਾਦਗਾਰ ਨੂੰ ਬਹੁਤ ਹੀ ਖੂਬਸੂਰਤ ਬਣਾਉਣ ਲਈ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਮਾਧ ਤੇ ਲੋਕ ਪਹੁੰਚੇ ਨੇ। ਨਾਲ ਹੀ ਗੱਲ ਕੀਤੀ ਜਾਵੇ ਤਾਂ ਝੀਲਾਂ ਬੜੀਆਂ ਖੂਬਸੂਰਤ ਬਣਾਈਆਂ ਹੋਈਆਂ, ਜਿਨ੍ਹਾਂ ਦੇ ਵਿੱਚ ਬੱਚੇ ਖੇਲ ਕੁੱਦ ਰਹੇ ਨੇ, ਨਹਾ ਰਹੇ ਨੇ। ਦੇਖਣ ਵਾਲੀ ਗੱਲ ਇਹ ਕਿ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਧਰਮਾਂ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤਸਵੀਰਾਂ ਦੇ ਨਾਲ ਫੋਟੋਆਂ ਖਿਚਵਾ ਰਹੇ ਨੇ। ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਸਰਦਾਰ ਭਗਤ ਸਿੰਘ ਜੀ ਦਾ ਬਹੁਤ ਵੱਡਾ ਰੋਲ ਸੀ, ਬਹੁਤ ਵੱਡਾ ਰੋਲ ਸੀ। ਬੜਾ ਹੀ ਖੂਬਸੂਰਤ ਨਜ਼ਾਰਾ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਹੈ। ਇੱਥੇ ਇੱਕ ਪੁਰਾਣਾ ਰੇਲਵੇ ਸਟੇਸ਼ਨ ਵੀ ਹੈ, ਜਿਸ ਰੇਲਵੇ ਸਟੇਸ਼ਨ ਦੇ ਉੱਪਰ ਕਾਫੀ ਲੋਕ ਆਵਾਜਾਈ ਕਰਦੇ ਹੁੰਦੇ ਸੀ। ਫਿਰੋਜ਼ਪੁਰ ਤੋਂ ਲਾਹੌਰ ਨੂੰ ਜਾਣ ਦਾ ਇੱਕ ਇਹੀ ਇੱਕ ਰਸਤਾ ਸੀ ਤੇ ਹੁਸੈਨੀਵਾਲਾ ਦਾ ਇਹ ਰੇਲਵੇ ਸਟੇਸ਼ਨ ਕਿਹਾ ਜਾਂਦਾ ਸੀ। ਅੱਜ ਵੀ ਇਹ ਸਟੇਸ਼ਨ ਨੂੰ ਉਵੇਂ ਬਰਕਰਾਰ ਰੱਖਿਆ ਹੋਇਆ ਹੈ। ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਤੁਸੀਂ ਇੱਕ ਵਾਰੀ ਆ ਕੇ ਅਮਰ ਜੋਤੀ ਦੇ ਕੋਲ ਵੀ ਤਸਵੀਰਾਂ ਖਿਚਵਾਓ ਤੇ ਅਮਰ ਜੋਤੀ ਦੇ ਵੀ ਦਰਸ਼ਨ ਕਰੋ। ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜੋਤ ਹਮੇਸ਼ਾ ਚੱਲਦੀ ਰਹਿੰਦੀ ਹੈ। ਦੂਸਰੇ ਪਾਸੇ ਵੀ ਸਟੈਚੂ ਸਰਦਾਰ ਭਗਤ ਸਿੰਘ, ਰਾਜਗੁਰੂ। ਜਿਹੜੀ ਇਹ ਜਗ੍ਹਾ ਹੈ, ਇਹ ਬਾਰਾਂ ਪਿੰਡ ਪਾਕਿਸਤਾਨ ਨੂੰ ਦੇ ਕੇ ਫਿਰ ਇਹ ਜਗ੍ਹਾ ਲਈ ਗਈ ਸੀ। ਸ਼ਹੀਦਾਂ ਦੀ ਯਾਦਗਾਰ ਵਾਲੀ ਜਗ੍ਹਾ ਜਿਹੜੀ ਬਾਰਾਂ ਪਿੰਡ ਪਾਕਿਸਤਾਨ ਨੂੰ ਦਿੱਤੇ ਸੀ ਇਹ ਇਸ ਜਗ੍ਹਾ ਦੇ ਲਈ।
ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਅੱਜ ਪਹੁੰਚੇ ਹਾਂ ਹੁਸੈਨੀਵਾਲਾ ਬਾਰਡਰ ਤੇ, ਜੋ ਕਿ ਅੱਜ ਪੰਦਰਾਂ ਅਗਸਤ ਦਾ ਜਿਹੜਾ ਦਿਨ ਹੈ, ਉਹ ਬੜੀ ਧੂਮ-ਧਾਮ ਦੇ ਨਾਲ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਹੁਤ ਹੀ ਦੁਨੀਆ ਦੇ ਵਿੱਚੋਂ ਲੋਕ ਅੱਜ ਇਸ ਜਗ੍ਹਾ ਤੇ ਪਹੁੰਚੇ ਆ। ਮੈਂ ਜਿਹੜੀ ਜਗ੍ਹਾ ਦੇ ਉੱਪਰ ਖੜੋਤਾ ਹਾਂ, ਇਹ ਪੁਰਾਣਾ ਰੇਲਵੇ ਸਟੇਸ਼ਨ ਹੈ। ਜਿਹੜਾ ਪੁਰਾਣਾ ਰੇਲਵੇ ਸਟੇਸ਼ਨ ਹੈ, ਹੁਸੈਨੀਵਾਲਾ ਦਾ ਰੇਲਵੇ ਸਟੇਸ਼ਨ ਹੈ, ਜਿੱਥੇ ਕਦੇ ਰੇਲਾਂ ਚੱਲਦੀਆਂ ਹੁੰਦੀਆਂ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ, ਇਸ ਜਗ੍ਹਾ ਦੇ ਉੱਪਰ ਦੀ ਰੇਲਵੇ ਲਾਈਨ ਜਿਹੜੀ ਹੁੰਦੀ ਸੀ, ਦਰਿਆ ਪਾਰ ਕਰਕੇ ਇਸ ਦੇ ਥੱਲੇ ਦੀ ਹੁੰਦੀ ਹੋਈ ਪਾਰ ਜਿਹੜੀ ਲਾਹੌਰ ਨੂੰ ਚਲੀ ਜਾਂਦੀ ਸੀ। ਉਸ ਟਾਈਮ ਤੇ ਲਾਹੌਰ ਦਾ ਕਿਰਾਇਆ ਜਿਹੜਾ ਇੱਕ ਰੁਪਿਆ ਤੇ ਪੰਦਰਾਂ ਪੈਸੇ ਕਿਲੋ ਲਾਹੌਰ ਦਾ ਕਿਰਾਇਆ ਹੁੰਦਾ ਸੀ। ਇਸ ਜਗ੍ਹਾ ਤੋਂ, ਫਿਰੋਜ਼ਪੁਰ ਤੋਂ ਜਿਹੜੀ ਟਿਕਟਾਂ ਪੁਰਾਣੀਆਂ ਖੰਗਾਲੀਆਂ ਜਾਣ ਤਾਂ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਦਾ ਕਿ ਇੱਕ ਰੁਪਿਆ ਪੰਦਰਾਂ ਪੈਸੇ ਤੋਂ ਲੈ ਕੇ ਇੱਕ ਰੁਪਿਆ ਚਾਲੀ ਪੈਸੇ ਤੱਕ ਦਾ ਜਿਹੜਾ ਕਿਰਾਇਆ ਸੀ, ਲਾਹੌਰ ਦੀ ਟਿਕਟ ਸੀ। ਜਿਹੜੀ ਫਿਰੋਜ਼ਪੁਰ ਤੋਂ ਟ੍ਰੇਨ ਲਾਹੌਰ ਨੂੰ ਜਾਂਦੀ ਸੀ, ਉਹ ਐਸੇ ਰੂਟ ਉੱਪਰ ਦੀ ਜਾਂਦੀ ਸੀ। ਇਹ ਆਪਾਂ ਛੱਤ ਦੇ ਉੱਪਰ ਖੜੋਤੇ ਹਾਂ ਰੇਲਵੇ ਸਟੇਸ਼ਨ ਦੇ ਛੱਤ ਦੇ ਉੱਪਰ ਖੜੋਤੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ, ਬਿਲਡਿੰਗ ਦਿਖਾਵੇ। ਕਾਫੀ ਲੋਕ ਇਸ ਬਿਲਡਿੰਗ ਨੂੰ ਦੇਖਣ ਵਾਸਤੇ ਵੀ ਅੱਜ ਆਏ ਹੋਏ ਆ। ਅੱਜ ਪੰਦਰਾਂ ਅਗਸਤ ਦਾ ਦਿਨ ਹੈ। ਪੰਦਰਾਂ ਅਗਸਤ ਦੇ ਦਿਨ ਨੂੰ ਖਾਸ ਬਣਾਉਣ ਵਾਸਤੇ ਪੂਰੇ ਇੰਡੀਆ ਭਰ ਤੋਂ ਲੋਕ ਵੱਖ-ਵੱਖ ਜਗ੍ਹਾ ਤੇ ਅੱਜ ਪਹੁੰਚੇ ਆ। ਅੱਜ ਇਸ ਤਰ੍ਹਾਂ ਕਿ ਹੁਸੈਨੀਵਾਲਾ ਵੀ ਪਹੁੰਚੇ ਆ, ਵਾਹਗਾ ਬਾਰਡਰ ਵੀ ਪਹੁੰਚੇ ਆ, ਹੋਰ ਵੀ ਜਿੱਥੇ ਵੀ ਰਿਟਰੀਟ ਸੈਰਾਮਨੀ ਹੁੰਦੀ ਹੈ, ਉਸ ਜਗ੍ਹਾ ਤੇ ਅੱਜ ਦੁਨੀਆ ਦੇ ਵਿੱਚੋਂ ਵਿਜ਼ਿਟ ਕੀਤਾ ਕਾਫੀ ਲੋਕਾਂ ਨੇ। ਕਾਫੀ ਦੁਨੀਆ ਦੇ ਲੋਕ ਆ ਜਿਹੜੇ ਅੱਜ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸਮਾਧੀ ਤੇ ਫੁੱਲ ਅਰਪਣ ਕਰ ਰਹੇ ਨੇ। ਆਪਾਂ ਬਾਕੀ ਦਾ ਸੂਰਤ ਹਾਲ ਚੱਲ ਕੇ ਦੇਖਦੇ ਹਾਂ ਥੱਲੇ। ਡੀਕੇ ਦੱਤ ਦੀ ਸਮਾਧੀ ਆ ਜਿਹੜੀ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੀ ਸਮਾਧੀ ਤੋਂ ਥੋੜਾ ਜਿਹਾ ਪਿੱਛੇ ਆ। ਇੱਥੋਂ ਜਾ ਕੇ ਵਿਊ ਦੇਖਿਆ ਜਾਵੇ ਤਾਂ ਬਹੁਤ ਹੀ ਖੂਬਸੂਰਤ ਵਿਊ ਹੈ। ਭਗਤ ਸਿੰਘ ਦੀ ਸਮਾਧ ਤੇ ਵੀ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਲੇਕਿਨ ਇੱਧਰ ਦਾ ਖੂਬਸੂਰਤ ਨਜ਼ਾਰਾ ਦਿਖਾਵੇ। ਅੱਜ ਪੰਦਰਾਂ ਅਗਸਤ ਦੇ ਦਿਨ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ। ਬੱਚੇ ਪਾਣੀ ਦੇ ਵਿੱਚ ਨਹਾ ਰਹੇ ਨੇ, ਕਿਉਂਕਿ ਬਿਲਕੁਲ ਸਾਫ਼ ਸੁਥਰਾ ਜਲ ਇੱਥੇ ਛੱਡਿਆ ਹੋਇਆ। ਬਹੁਤ ਹੀ ਖੂਬਸੂਰਤ ਜਗ੍ਹਾ। ਜੇਕਰ ਤੁਸੀਂ ਵੀ ਕਿਤੋਂ ਵੀ ਆਉਂਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਜਿਹੜਾ ਵਿਊ ਆਪਾਂ ਉੱਪਰੋਂ ਦਿਖਾਇਆ ਸੀ, ਉਹੀ ਰੇਲਵੇ ਸਟੇਸ਼ਨ ਦਾ ਥੱਲਿਓਂ ਦਿਖਾਇਆ ਜਾਵੇ। ਥੱਲਿਓਂ ਦੀ ਕਿਸ ਤਰ੍ਹਾਂ ਦੀ ਖੂਬਸੂਰਤੀ ਆ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਇਹ ਇਹ ਦ੍ਰਿਸ਼ ਹੈ ਜਿਹੜਾ ਹੈਗਾ, ਕਿਉਂਕਿ ਜਦੋਂ ਪਾਕਿਸਤਾਨ ਤੇ ਭਾਰਤ ਬਣਿਆ, ਦੋ ਦੇਸ਼ ਬਣੇ, ਉਸ ਤੋਂ ਬਟਵਾਰੇ ਦਰਮਿਆਨ ਇਹਦੇ ਉੱਤੇ ਉਸ ਤੋਂ ਬਾਅਦ ਗੋਲੀਆਂ ਚਲਾਈਆਂ ਗਈਆਂ, ਬੰਬ ਵੀ ਦਾਗੇ ਗਏ ਪਾਕਿਸਤਾਨ ਵੱਲੋਂ। ਲੇਕਿਨ ਜਦੋਂ ਪਾਕਿਸਤਾਨ ਦਾ ਆਰਮੀ ਹਮਲਾ ਫਿਰੋਜ਼ਪੁਰ ਨੂੰ ਜਾ ਰਿਹਾ ਸੀ ਤੇ ਫਿਰੋਜ਼ਪੁਰ ਦੇ ਰਸਤੇ ਦੇ ਵਿੱਚ ਪੈਂਦਾ ਸੀ ਇੱਕ ਹੁਸੈਨੀ ਵਾਲੇ ਦਾ ਤੇ ਦਰਿਆ ਦਾ ਪੁਲ, ਜਿਹੜਾ ਦਰਿਆ ਦੇ ਪੁਲ ਨੂੰ ਤੋੜ ਕੇ ਫਿਰੋਜ਼ਪੁਰ ਸ਼ਹਿਰ ਨੂੰ ਬਚਾਇਆ ਸੀ। ਹੁਣ ਪਹੁੰਚ ਚੁੱਕੇ ਹਾਂ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੀ ਸਮਾਧੀ ਤੇ। ਪਹਿਲੀ ਤਸਵੀਰ ਹੈ ਜਿਹੜੀ ਉਹ ਸੁਖਦੇਵ ਦੀ ਹੈ, ਦੂਸਰੀ ਭਗਤ ਸਿੰਘ ਦੀ ਹੈ, ਤੀਸਰੀ ਰਾਜਗੁਰੂ ਦੀ ਹੈ। ਤੁਸੀਂ ਦੇਖਿਆ, ਬੜੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਇਹਨਾਂ ਦੇ ਵੱਲ ਓਨਾ ਧਿਆਨ ਨਹੀਂ ਦਿੱਤਾ ਜਿੰਨਾ ਦੇਣਾ ਚਾਹੀਦਾ ਸੀ। ਲੇਕਿਨ ਕੀ ਤੁਹਾਨੂੰ ਪਤਾ, ਇਹ ਭਗਤ ਸਿੰਘ ਦੀ ਸਮਾਧੀ ਵਾਲੀ ਜਗ੍ਹਾ ਲੈਣ ਵਾਸਤੇ ਪਾਕਿਸਤਾਨ ਨੂੰ ਇੰਡੀਆ ਗਵਰਨਮੈਂਟ ਨੇ ਬਾਰਾਂ ਪਿੰਡ ਦਿੱਤੇ ਸੀ ਤੇ ਫਿਰ ਇਹ ਜਗ੍ਹਾ ਲਈ ਗਈ ਸੀ। ਮੇਰੇ ਵੀਰੋ, ਭਗਤ ਸਿੰਘ ਦੀ ਸਮਾਧ ਤੇ ਇੱਕ ਵਾਰੀ ਆ ਕੇ ਇਹਨਾਂ ਦਾ ਇਤਿਹਾਸ ਜ਼ਰੂਰ ਪੜ੍ਹੋ ਤੇ ਬੱਚਿਆਂ ਨੂੰ ਦੱਸੋ ਕਿ ਭਗਤ ਸਿੰਘ ਕੌਣ ਸੀ, ਰਾਜਗੁਰੂ ਕੌਣ ਸੀ ਤੇ ਸੁਖਦੇਵ ਕੌਣ ਸੀ, ਦੇਸ਼ ਲਈ ਕੀ ਕੀ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ, ਕਿਸ ਤਰ੍ਹਾਂ ਦੇਸ਼ ਲਈ ਸ਼ਹੀਦ ਹੋਏ ਤੇ ਦੇਸ਼ ਨੂੰ ਆਜ਼ਾਦ ਕਰਵਾਇਆ ਮੁਗਲਾਂ ਦੇ ਕੋਲੋਂ। ਇਹ ਬੱਚਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਿਰਫ ਕੱਲੀ ਭਗਤ ਸਿੰਘ ਦੀ ਫੋਟੋ ਨੂੰ ਜਾਣਦੇ ਆ, ਉਹਨਾਂ ਦੇ ਪਿਛੋਕੜ ਨੂੰ ਨਹੀਂ ਜਾਣਦੇ। ਉਹਨਾਂ ਦੇ ਪਿਛੋਕੜ ਤੋਂ ਜਾਣੂ ਬੱਚਿਆਂ ਨੂੰ ਜ਼ਰੂਰ ਕਰਾਓ। ਕੈਮਰਾਮੈਨ ਗੁਰਤੇਜ ਦੇ ਨਾਲ ਬਲਵਿੰਦਰ ਸਿੰਘ।